ਬਾਈ ਜੀ, ਇਹਦੇ ਬਾਰੇ ਦੱਸੋ ਜੀ ਕੁਛ, ਕੀ ਹਿਸਾਬ ਕਿਤਾਬ ਹੈ ਜੀ ਇਹ?
ਇਹ ਵੀਰ ਜੀ ਡਾਬਰ ਆਮਲਾ ਹੈ ਜੀ।
ਹਾਂਜੀ।
ਇਹ ਅੱਧਾ ਲੀਟਰ ਹੈ ਜੀ।
ਠੀਕ ਹੈ ਜੀ।
ਇਹਦਾ ਇੱਕ ਸੌ ਪੈਂਤੀ ਐਮ ਆਰ ਪੀ ਹੈ।
ਠੀਕ ਹੈ ਜੀ।
ਇਹ ਅਸੀਂ ਤੁਹਾਨੂੰ ਸੌ ਰੁਪਏ 'ਚ ਦਵਾਂਗੇ, ਨਾਲ ਇਹਦੇ ਕਾ ਪਚਵੰਜਾ ਰੁਪਏ ਦਾ ਪੇਸਟ ਫ੍ਰੀ ਹੈ ਜੀ।
ਅੱਛਾ ਜੀ। ਇਹ ਤਾਂ ਬੜੀ ਵਧੀਆ
ਹਾਂਜੀ, ਇਹ ਕੰਪਨੀ ਵੱਲੋਂ ਬਹੁਤ।
ਇਹ ਇੱਕ ਮਿੰਟ ਜੀ, ਇੱਕ ਮਿੰਟ।
ਸਕੀਮ ਹੈ ਵੀਰ ਜੀ।
ਇਹ ਮੈਂ ਅੱਜ ਲੈ ਕੇ ਆਇਆ ਸੀ ਜੀ, ਤੇ ਇਹ ਮੈਨੂੰ ਤਾਂ ਪੇਸਟ ਮਿਲਿਆ ਨਹੀਂ ਹੈਗਾ।
ਹਾਂਜੀ ਹਾਂਜੀ ਹਾਂਜੀ, ਇੱਧਰ ਆ ਜੀ।
ਕੀ ਸਿਸਟਮ ਹੈ ਜੀ? ਤੇਲ ਇਹੀ ਤੀ ਸੇਮ ਪਟਿਆਲੇ ਤੋਂ।
ਉਹ ਸਿਸਟਮ ਵੀਰ ਜੀ ਇਦਾਂ ਜੀ ਇਹਦਾ, ਮੰਨ ਲਓ ਇਹ ਡਾਬਰ ਆਮਲਾ ਹੈ ਜਿਹੜਾ, ਆਹ ਪੇਟੀ ਪਈ ਆ ਆਪਣੇ ਕੋਲ,
ਹਾਂਜੀ।
ਹਾਂਜੀ।
ਓਕੇ ਜੀ।
ਇਹ ਇਦਾਂ ਆਉਂਦਾ ਜੀ।
ਓਕੇ ਓਕੇ
ਕੰਪਨੀ ਨੇ ਲਿਖਿਆ ਵਾ ਪਰਚੀ ਲਾ ਕੇ ਉੱਪਰ ਵੀ ਭਾਈ ਇਹਦੇ ਨਾਲ ਆ ਪੇਸਟ ਫ੍ਰੀ ਹੈ।
ਓਕੇ ਜੀ।
ਅੱਛਾ ਜੀ।
ਬਸ ਕਈਆਂ ਚੇਪੀ ਜੀ ਉਤਾਰ ਦਿੰਦੇ ਨੇ ਜੀ, ਤੁਹਾਨੂੰ ਇੱਕ ਸੌ ਪੈਂਤੀ ਦਾ ਇਹ ਦੇ ਦਿੰਦੇ ਨੇ ਜੀ।
ਓਹੋ, ਇਹ ਚੇਪੀ।
ਕਿਆ ਬਾਤ ਹੈ ਯਾਰ।
ਅਸੀਂ ਇਹ ਬਲਕਿ ਚੇਪੀ ਨਾਲ ਇਹਨੂੰ ਲਗਾਉਂਦੇ ਆ ਜੀ ਉੱਪਰ ਵੀ ਇਹ ਕੰਪਨੀ ਵੱਲੋਂ ਪਚਵੰਜਾ ਰੁਪਏ ਦਾ ਪੇਸਟ ਫ੍ਰੀ ਹੈ ਤੇ ਇੱਕ ਸੌ ਪੈਂਤੀ ਵਾਲਾ ਆਪਾਂ ਸੌ ਰੁਪਏ ਦੇ ਵਿੱਚ ਦੇ ਰਹੇ ਹਾਂ।
ਠੀਕ ਹੈ ਜੀ। ਓਕੇ ਓਕੇ।
ਅੱਛਾ ਜੀ।
ਇਸ ਦਾ ਮਤਲਬ ਸ਼ਹਿਰ ਦੇ ਵਿੱਚ ਇਹ ਕੁਛ ਇਹ ਦੱਸਦੇ ਨਹੀਂ ਹੈਗੇ, ਗੁੰਮਰਾਹ ਕਰਦੇ ਆ ਦੁਕਾਨਦਾਰ ਨੂੰ ਮਾਲ ਦੇ ਵਿੱਚ।
ਹਾਂਜੀ, ਇਸ ਬਿਲਕੁਲ ਜੀ, ਆਹ ਉਤਾਰ ਕੇ ਦਿੰਦੇ ਨੇ ਜੀ।
ਆ ਬੜੀ
ਵੀਰੇ, ਇਹ ਤਾਂ ਬਹੁਤ ਵੱਡੀ ਠੱਗੀ ਹੋ ਰਹੀ ਹੈ ਨਾ ਇਹ ਹਿਸਾਬ ਨਾਲ ਜੇ ਦੇਖਿਆ ਜਾਵੇ ਤਾਂ।
ਇਹ ਤਾਂ ਪੂਰੀ ਠੱਗੀ ਠੋਰੀ ਹੋ ਰਹੀ ਹੈ।
ਬਾਈ ਨੇ ਬਹੁਤ ਵਧੀਆ ਮਤਲਬ ਇੱਕ ਜਾਗਰੂਕਤਾ ਹੀ ਹੈ ਇੱਕ ਤਰ੍ਹਾਂ ਦੀ,
ਹਾਂ, ਬਿਲਕੁਲ ਬਿਲਕੁਲ, ਹਾਂਜੀ ਹਾਂ, ਜਾਗਰੂਕਤਾ।
ਹਾਂਜੀ ਹਾਂ,
ਤੇ ਨਾਲ ਬਾਈ ਸਕੀਮਾਂ ਵੀ ਦੇ ਰਹੇ ਨੇ ਹਨਾ।
ਇਹਦਾ ਮਤਲਬ ਵੱਡੇ ਵੱਡੇ ਮਾਲਾਂ ਦੇ ਵਿੱਚ, ਹੂੰ ਮਾਲ 'ਚ ਇਹ ਚੀਜ਼ ਦੱਸਦੇ ਨਹੀਂ।
ਤੇ ਮੈਂ ਕਹਿੰਦਾ ਯਾਰ ਆਪਾਂ ਨੂੰ ਇੱਥੇ ਮਤਲਬ ਇਹਨਾਂ ਦੀ ਖਰੀਦਦਾਰੀ ਕਰਨੀ ਚਾਹੀਦੀ ਹੈ, ਹਰੇਕ ਬੰਦੇ ਨੂੰ ਇੱਥੇ ਆਉਣਾ ਚਾਹੀਦਾ ਵੀਰੇ ਹਨਾ।
ਕਰਨੀ ਚਾਹੀਦੀ ਆਉਣਾ ਚਾਹੀਦਾ।
ਜਿੱਦਾਂ ਹੁਣ ਆਪਾਂ ਆਪਾਂ ਨੂੰ ਇਹ ਆਪਾਂ ਨੂੰ ਇੱਥੇ ਆ ਕੇ ਪਤਾ ਲੱਗਿਆ ਤੇ ਹਰ
ਹਾਂਜੀ ਬਿਲਕੁਲ।
ਬਿਲਕੁਲ।
ਕੋਈ ਬੰਦਾ ਇੱਥੇ ਆਵੇ।